ਇਹ ਲੰਬੇ ਸਮੇਂ 4 ਦਿਨ ਹੋ ਗਏ ਨੇ ਇਹਨਾਂ ਨੂੰ ਹੜਤਾਲ ਕਰਦਿਆਂ, ਕਿਉਂਕਿ ਇਹਨਾਂ ਦੀ ਮੰਗ ਪੂਰੀ ਨਹੀਂ ਹੋਈ ਕਿ ਡੀਜ਼ਲ ਆਟੋ ਜਿਹੜੇ ਨੇ ਚੰਡੀਗੜ੍ਹ 'ਚ ਉਹਨਾਂ ਨੂੰ ਜਿਹੜਾ ਬੈਨ ਕੀਤਾ ਜਾ ਰਿਹਾ ਉਹ ਨਾ ਬੈਨ ਕੀਤਾ ਜਾਵੇ। ਇਸੇ ਮੰਗ ਨੂੰ ਲੈ ਕੇ ਹੜਤਾਲ ਕਰ ਰਹੇ ਨੇ। ਅਜੇ ਤੱਕ ਹੜਤਾਲ ਚੱਲ ਰਹੀ ਹੈ। ਇਹਨਾਂ ਨੇ ਸ਼ਾਂਤੀਪੂਰਵਕ ਹੜਤਾਲ ਵੀ ਕਰਕੇ ਦੇਖ ਲਈ ਹੈ, ਸੀਟੀਯੂ ਦੀਆਂ ਬੱਸਾਂ mohali 'ਚ ਐਂਟਰ ਕਰਨ ਤੋਂ ਰੋਕੀਆਂ ਵੀ ਨੇ। ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਦੀ ਮੰਗ ਜਿਹੜੀ ਹੈ ਮੰਨੀ ਜਾਏ, ਪਰ ਹੁਣ ਤੱਕ ਕੋਈ ਵੀ ਜਿਹੜਾ ਇਹਨਾਂ ਦਾ ਸੋਲੂਸ਼ਨ ਹੈ ਇੱਕ ਤਰ੍ਹਾਂ ਉਹ ਨਹੀਂ ਨਿਕਲ ਪਾਇਆ। ਤੇ ਅੱਜ ਵੀ ਇਹ ਸਾਰੇ ਆਟੋ ਚਾਲਕ ਜਿਹੜੇ ਨੇ ਪੰਚਕੂਲਾ, mohali ਤੇ ਚੰਡੀਗੜ੍ਹ ਦੇ ਇਕੱਠੇ ਹੋ ਕੇ ਚੰਡੀਗੜ੍ਹ ਦੀ ਰੈਲੀ ਗਰਾਊਂਡ 'ਚ ਪ੍ਰਦਰਸ਼ਨ ਕਰ ਰਹੇ ਨੇ ਤੇ ਅੱਗੋਂ ਦੀ ਪਲਾਨਿੰਗ ਕਰ ਰਹੇ ਨੇ ਕਿ ਕੀ ਐਸੀ ਕੋਸ਼ਿਸ਼ ਕੀਤੀ ਜਾਵੇ ਕਿ ਇਹਨਾਂ ਦੀ ਮੰਗ ਪੂਰੀ ਹੋਏ ਤੇ ਆਪਣੇ ਕੰਮ ਤੇ ਜਿਹੜੇ ਨੇ ਵਾਪਸ ਆ ਸਕਣ ਤੇ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਰਹੀ ਹੈ ਉਹਨਾਂ ਤੋਂ ਲੋਕਾਂ ਨੂੰ ਛੁਟਕਾਰਾ ਮਿਲ ਸਕੇ। ਮੈਂ ਇਸ ਵਕਤ ਅਮਨਜੋਤੀ ਤੁਹਾਡੀ ਗੱਲ ਮਾਨ ਸਿੰਘ ਨਾਲ ਕਰਾਉਣਾ ਚਾਹਾਂਗੀ। ਆਟੋ ਚਾਲਕ ਨੇ mohali ਦੇ ਵਿੱਚ ਇਸ ਵੇਲੇ ਨਾਲ ਮੌਜੂਦ ਨੇ ਕਿ ਇਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਕਿੰਨੀ ਲੰਬੀ ਚੱਲੇਗੀ ਇਹਨਾਂ ਦੀ ਹੁਣ ਤੱਕ ਜਿਹੜੀ ਹੜਤਾਲ, 4 ਦਿਨ ਹੋ ਗਏ ਨੇ, ਕਿੰਨੀ ਲੰਬੀ ਹੜਤਾਲ ਚੱਲੇਗੀ ਮਾਨ ਜੀ?
ਇਹ ਅਣਮਿੱਥੇ ਸਮੇਂ ਤੱਕ ਅਸੀਂ ਹੜਤਾਲ ਕਰਾਂਗੇ। ਜਦੋਂ ਤੱਕ ਚੰਡੀਗੜ੍ਹ ਪ੍ਰਸ਼ਾਸਨ ਸਾਡੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਹੜਤਾਲ ਕਰਾਂਗੇ।
ਅੱਛਾ ਮਾਨ ਜੀ, 4 ਦਿਨ ਹੋ ਗਏ ਤੁਹਾਨੂੰ ਹੜਤਾਲ ਕਰਦੇ ਆ। ਇਹ ਤਿੰਨੋਂ ਇਲਾਕੇ ਜਿਹੜੇ ਨੇ ਪ੍ਰਭਾਵਿਤ ਨੇ, ਪੰਚਕੂਲਾ, ਚੰਡੀਗੜ੍ਹ, mohali. ਲੋਕਾਂ ਨੂੰ ਖਾਸੀ ਦਿੱਕਤ ਆ ਰਹੀ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਆਟੋ ਦੇ ਉੱਪਰ ਨਿਰਭਰ ਨੇ ਤੇ ਉਹ ਹਰ ਰੋਜ਼ ਆਪਣੇ ਕੰਮਾਂ ਕਾਰਾਂ ਤੇ ਆਟੋ ਤੇ ਜਾਂਦੇ ਨੇ, ਉਹਨਾਂ ਨੂੰ ਵੀ ਦਿੱਕਤ ਆ ਰਹੀ ਹੈ। ਕਿ ਤੁਹਾਨੂੰ ਨਹੀਂ ਲੱਗਦਾ ਪ੍ਰਸ਼ਾਸਨ ਤੇ ਤੁਹਾਡੀ ਲੜਾਈ 'ਚ ਲੋਕ ਪਿਸ ਰਹੇ ਨੇ?
ਹਾਂਜੀ, ਇਹਦੇ ਲੋਕ ਜਿਹੜੇ ਲੋਕੀ ਨੇ ਉਹ ਪੀਸ ਰਹੇ ਨੇ ਸਾਡੀ ਹੜਤਾਲ ਦੀ ਵਜ੍ਹਾ ਨਾਲ।
ਤੇ ਕਿਉਂ ਤੁਹਾਨੂੰ ਨਹੀਂ ਲੱਗਦਾ ਇਦਾਂ ਨਹੀਂ ਕਰਨਾ ਚਾਹੀਦਾ? ਕੋਈ ਹੋਰ ਤੁਸੀਂ ਇੱਕ ਤਰੀਕਾ ਲੱਭੋ ਜਿਸ ਦੇ ਨਾਲ ਤੁਹਾਡੀ ਮੰਗ ਪੂਰੀ ਹੋਏ ਪਰ ਲੋਕਾਂ ਨੂੰ ਖਾਸੀ ਮੁਸ਼ਕਲ ਨਾ ਆਵੇ।
ਅਸੀਂ ਹਰੇਕ ਤਰੀਕਾ ਅਪਣਾ ਲਿਆ, ਕਿਉਂਕਿ ਅਸੀਂ ਬੱਸਾਂ ਵੀ ਰੋਕ ਛੱਡੀਆਂ, ਸ਼ਾਂਤੀਪੂਰਵਕ ਵੀ ਕੀਤਾ ਹੈ ਤੇ ਅੱਜ ਅਸੀਂ ਰੈਲੀ ਵੀ 25 ਸੈਕਟਰ 'ਚ ਕੱਢ ਰਹੇ ਹਾਂ ਤੇ ਅਜੇ ਤੱਕ ਪ੍ਰਸ਼ਾਸਨ ਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਛਾ, ਮੰਗ ਇੱਕ ਵਾਰ ਦੱਸੋ ਕਿ ਕੀ ਕੀ ਮੰਗਾਂ ਤੁਸੀਂ ਪ੍ਰਸ਼ਾਸਨ ਅੱਗੇ ਆਪਣੀਆਂ ਰੱਖੀਆਂ ਨੇ ਜਿਸ ਦੇ ਕਰਕੇ ਤੁਸੀਂ ਹੜਤਾਲ ਕਰ ਰਹੇ ਹੋ?
ਅਸੀਂ ਚੰਡੀਗੜ੍ਹ ਵਿੱਚ ਜੋ ਡੀਜ਼ਲ ਆਟੋ ਨੇ ਉਹ ਚਲਾਉਣਾ ਚਾਹੁੰਦੇ ਆ ਕਿ ਸਾਨੂੰ 5 ਸਾਲ ਦਾ ਟਾਈਮ ਦਿੱਤਾ ਜਾਵੇ, ਕਿਉਂਕਿ ਸਾਡੇ ਜੋ ਆਟੋ ਹੈ ਉਹ ਸਾਰੇ ਕਿਸ਼ਤਾਂ ਤੇ ਨੇ। ਉਦੋਂ ਤੱਕ ਸਾਡੀਆਂ ਕਿਸ਼ਤਾਂ ਕਲੀਅਰ ਹੋ ਜਾਣਗੀਆਂ ਤਾਂ ਪ੍ਰਸ਼ਾਸਨ ਜੋ ਕਰਨਾ ਚਾਹੇ ਫਿਰ ਕਰ ਸਕਦਾ।
ਅੱਛਾ, ਹਰ ਮੁਮਕਿਨ ਕਦਮ ਤੁਸੀਂ ਕਰਕੇ ਵੇਖ ਲਿਆ ਆਪਣੀ ਮੰਗ ਨੂੰ ਪੂਰੀ ਕਰਾਉਣ ਦੇ ਲਈ। ਅਗਲਾ ਹੁਣ ਕਦਮ ਤੁਹਾਡਾ ਕੀ ਹੋਏਗਾ? ਕਿਉਂਕਿ ਇੰਨੇ ਸਾਰੇ ਕਦਮ ਚੁੱਕਣ ਦੇ ਬਾਅਦ ਵੀ ਪ੍ਰਸ਼ਾਸਨ ਨੇ, ਚੰਡੀਗੜ੍ਹ ਪ੍ਰਸ਼ਾਸਨ ਨੇ ਅਜੇ ਤੱਕ ਤੁਹਾਡੀ ਮੰਗ ਵੱਲ ਧਿਆਨ ਨਹੀਂ ਦਿੱਤਾ।
ਅਸੀਂ ਅੱਗੇ ਕੱਲ ਤੇ ਅਸੀਂ ਪੈਦਲ ਯਾਤਰਾ ਵੀ ਕੱਢ ਰਹੇ ਹਾਂ, ਉਹ ਤੋਂ ਬਾਅਦ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਠੀਕ ਹੈ ਜੀ, ਜੋ ਸਾਤੋਂ ਹੋ ਸਕਿਆ ਉਹ ਅਸੀਂ ਕਰਨ ਨੂੰ ਤਿਆਰ ਹੈ।
ਅੱਛਾ, ਤੇ ਇਹਦੇ ਨਾਲ ਨਾਲ ਇੱਕ ਤੁਹਾਡੀ ਹਾਲਾਂਕਿ ਲੋਕਾਂ ਨੂੰ ਤਾਂ ਮੁਸ਼ਕਲ ਆ ਹੀ ਰਹੀ ਹੈ, ਪਰ ਤੁਹਾਡਾ ਆਪਣਾ ਕੰਮ ਵੀ ਬੰਦ ਪਿਆ, ਦਿਹਾੜੀ ਦੇ ਉੱਪਰ ਤੁਹਾਡੇ ਆਪਣੇ ਪਰਿਵਾਰ ਪਲਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਵੀ ਇਨਸਾਫ ਨਹੀਂ ਕਰ ਰਹੇ, ਕਿਉਂਕਿ ਕਮਾਈ ਜਿਹੜੀ ਤੁਹਾਡੀ 4-5 ਦਿਨਾਂ ਦੀ ਰੁਕੀ ਹੋਈ ਹੈ?
ਦੇਖੋ ਜੀ, ਇਹ ਤੇ ਜੋ 4-5 ਹਜ਼ਾਰ ਆਟੋ ਉਹਨਾਂ ਦੇ ਨਾਲ ਹੀ ਅਸੀਂ ਹਾਂ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਇਸ ਬਾਰੇ। ਜੋ ਕਰਨਗੇ ਸਾਰੀ ਸਾਡੀ ਯੂਨੀਅਨ ਹੈ, ਉਹ ਕਰਨਗੇ।
ਬਾਕੀ ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤੁਹਾਨੂੰ ਪਤਾ
ਅਸੀਂ ਡੇਲੀ ਕਮਾਉਣ ਵਾਲੇ ਤੇ ਡੇਲੀ ਖਾਣ ਵਾਲੇ ਹਾਂ ਅਸੀਂ।
ਜੀ ਅਮਨਜੋਤੀ, ਤੁਸੀਂ ਦੇਖਿਆ ਕਿ ਇਹਨਾਂ ਆਟੋ ਚਾਲਕਾਂ ਦਾ ਕਹਿਣਾ ਹੈ ਕਿ ਮੁਸ਼ਕਲ ਬੇਸ਼ੱਕ ਲੋਕਾਂ ਨੂੰ ਵੀ ਆ ਰਹੀ ਹੈ, ਪਰ ਉਹਨਾਂ ਲਈ ਵੀ ਉਨੀ ਹੀ ਜ਼ਿਆਦਾ ਮੁਸ਼ਕਲ ਹੈ, ਕਿਉਂਕਿ 4-5 ਦਿਨਾਂ ਤੋਂ ਉਹਨਾਂ ਦਾ ਕੰਮ ਜਿਹੜਾ ਠੱਪ ਪਿਆ ਤੇ ਘਰ ਇਹਨਾਂ ਦਾ ਚਲਾਉਣਾ ਜਿਹੜਾ ਉਹ ਵੀ ਔਖਾ ਹੋਇਆ ਹੋਇਆ ਹੈ।
ਜਸਮੀਤ, ਆਮ ਜਨਤਾ ਦੇ ਉਸਦੇ ਇਸ ਦਾ ਸਭ ਤੋਂ ਵੱਡਾ ਅਸਰ ਪੈਂਦਾ ਹੈ, ਕਿਉਂਕਿ ਆਮ ਜਨਤਾ ਨੂੰ ਇਹ ਆਟੋਜ਼ ਇਸਤੇਮਾਲ ਕਰਨੇ ਪੈਂਦੇ ਨੇ। ਆਮ ਜਨਤਾ ਦੇ ਨਾਲ ਤੁਹਾਡੀ ਗੱਲਬਾਤ ਹੋ ਪਾਈ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਰਪੇਸ਼ ਆ ਰਹੀਆਂ ਨੇ?
ਜੀ ਅਮਨਜੋਤੀ, ਜ਼ਾਹਿਰ ਜਿਹੀ ਗੱਲ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਆਟੋ ਦੇ ਉੱਪਰ ਨਿਰਭਰ ਕਰਦੇ ਨੇ ਤੇ mohali ਇੱਕ ਪਾਸੇ ਇੰਡਸਟਰੀ mohali ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਸ ਦੇ ਉਹਨਾਂ ਵਿੱਚ ਨੌਕਰੀਆਂ ਕਰਨ ਵਾਲੇ ਜਿਹੜੇ ਆਮ ਜਨਤਾ ਹੈ, ਲੋਕ ਜਿਹੜੇ ਨੇ ਉਹ ਆਟੋ ਤੋਂ ਹੀ ਆਪਣੇ ਆਪਣੇ ਟਿਕਾਣੇ ਤੇ ਪਹੁੰਚਦੇ ਨੇ। ਤੇ ਇਸ ਤੋਂ ਇਲਾਵਾ ਚੰਡੀਗੜ੍ਹ ਪੀਜੀਆਈ, ਪੰਜਾਬ ਯੂਨੀਵਰਸਿਟੀ ਤੇ ਹੋਰ ਜਿੰਨੇ ਸਰਕਾਰੀ ਅਦਾਰੇ ਨੇ, ਉਹਨਾਂ ਦੇ ਮੁਲਾਜ਼ਮ ਵੀ ਜਿਹੜੇ ਨੇ ਆਟੋਆਂ 'ਚ ਸਫ਼ਰ ਕਰਦੇ ਨੇ, ਉਹਨਾਂ ਨੂੰ ਦਿੱਕਤ ਆ ਰਹੀ। ਅਮਨਜੋਤੀ, ਮੇਰੇ ਨਾਲ ਇਸ ਵਕਤ ਅੰਕਿਤ ਇੱਕ ਵਿਦਿਆਰਥੀ ਮੌਜੂਦ ਨੇ, ਜੋ ਯੂਪੀ ਤੋਂ ਖਾਸ ਤੌਰ ਤੇ ਇੱਥੇ mohali ਦੇ ਵਿੱਚ ਆਪਣਾ ਪੇਪਰ ਦੇਣ ਆਏ ਨੇ ਐਸਐਸਸੀ ਦਾ, ਪਰ ਕਿਉਂਕਿ ਆਟੋ ਵਾਲਿਆਂ ਦੀ ਹੜਤਾਲ ਚੱਲ ਰਹੀ ਹੈ ਤੇ ਉਹਨਾਂ ਦਾ ਪੇਪਰ ਜਿਹੜਾ ਅੱਜ ਨਹੀਂ ਹੋ ਸਕਿਆ, ਉਹ ਪੇਪਰ ਨਹੀਂ ਦੇ ਸਕੇ। ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਜੀ ਅੰਕਿਤ, ਤੁਸੀਂ ਯੂਪੀ ਤੋਂ ਪੇਪਰ ਦੇਣ ਆਏ ਹੋ, ਕੀ ਕੀ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਇੱਥੇ mohali ਦੇ ਵਿੱਚ ਪਹੁੰਚ ਕੇ?
जी, वहाँ से बहुत बहुत मुश्किल का सामना करना पड़ा। हम जो है 15-16 किलोमीटर पैदल आए और जब तक टाइम काफ़ी हो चुका था और पेपर नहीं दे सके।
कौन कौन, आप अकेले थे या और लोग भी थे आप?
मेरे साथ 40 लड़के थे और सबके साथ ऐसा ही हुआ।
अच्छा, तो क्या स्टेशन पे आपको ऑटो नहीं मिला या मिलने पर पैसे ज्यादा मांगे गए? क्या हुआ आपके साथ वहाँ ऑटो?
तो वहाँ पे ऑटो भी नहीं मिला और जो मिला तो उन्होंने 100 रुपये मांगे एक विद्यार्थी के, और ऐसा हम कर नहीं पाए क्योंकि बेरोजगार है।
अच्छा, और mohali में क्योंकि 3-4 दिन से ये हड़ताल चल रही है, तो क्या जो इम्तिहान जहां आप अपना देने जाने वाले थे वहां उन्होंने सुनी नहीं आपकी कि आप लेट पहुंचे? कितना लेट पहुंचे थे और क्या बात हुई आपकी?
वहाँ पे हम 2-3 मिनट लेट हो गए और उन्होंने वहाँ पे अंदर नहीं बढ़ने दिया। 10:50 का, हाँ, 10:50 का टाइम था और 10:52-53 पे चले गए और उन्होंने फिर अंदर नहीं जाने दिया।
ਜੀ ਬਲਤੇਜ ਜੀ ਇੱਕ ਸਾਡੇ ਨਾਲ ਨੇ ਜੋ ਇੱਥੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਦੇ ਨੇ। ਅਮਨਜੋਤੀ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ ਕਿ ਜਿੰਨੇ ਦੇਰ ਤੋਂ ਹੜਤਾਲ ਚੱਲ ਰਹੀ ਹੈ ਉਨੀ ਦੇਰ ਤੋਂ ਰੋਜ਼ ਹੀ ਆਪਣੇ ਟਾਈਮ ਤੇ ਆਪਣੇ ਕੰਮ ਤੇ ਨਹੀਂ ਪਹੁੰਚ ਪਾ ਰਹੇ ਤੇ ਬਹੁਤ ਜ਼ਿਆਦਾ ਵੱਡੀ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ। ਜੀ ਬਲਤੇਜ, ਕੀ ਕੀ ਤੁਹਾਡੇ ਨਾਲ ਦਿੱਕਤਾਂ ਆਈਆਂ ਨੇ ਆਟੋ ਹੜਤਾਲ ਹੋਣ ਕਰਕੇ?
ਮੈਮ ਜੀ, ਜਿੱਦਾਂ ਦੀ ਹੜਤਾਲ ਹੋਈ ਹੈ ਲਗਭਗ 3-4 ਦਿਨ ਹੋ ਗਏ ਹੈ ਤੇ ਡੇਲੀ ਆ ਪ੍ਰੋਬਲਮ ਦਾ ਫੇਸ ਕਰਨੀ ਪੈ ਰਹੀ ਹੈ ਸਾਨੂੰ ਕਿ ਜਿਵੇਂ ਮੇਰੀ 1 ਵਜੇ ਦੀ ਸ਼ਿਫਟ ਹੁੰਦੀ ਹੈ, ਡੇਲੀ 1 ਘੰਟਾ ਜਾਂ 2 ਘੰਟਾ ਪਹਿਲਾਂ ਆ ਕੇ ਖੜਨਾ ਪੈਂਦਾ ਹੈ। ਹੁਣ ਤੱਕ ਮੇਰੀ 1 ਵਜੇ ਦੀ ਸ਼ਿਫਟ ਸੀਗੀ, ਮੈਨੂੰ ਪਹੁੰਚਣਾ ਚਾਹੀਦਾ ਸੀ, ਲੇਕਿਨ 1 ਵੱਜ ਚੁੱਕਿਆ ਹੈ ਤੇ ਹਜੇ ਤੱਕ ਮੈਂ ਪਹੁੰਚਿਆ ਨਹੀਂ। ਮੈਂ ਆਟੋ ਜਾਂ ਬੱਸ ਦੀ ਵੇਟ ਕਰੀ ਜਾਂਦਾ, ਲੇਕਿਨ ਕੋਈ ਪ੍ਰੋਬਲਮ ਤਾਂ ਸੋਲਵ ਨਹੀਂ ਹੋ ਰਿਹਾ। ਤੇ ਇੱਥੇ ਜਾ ਕੇ ਵੀ ਕਿ ਸਾਨੂੰ ਬੌਸ ਤੋਂ ਵੀ ਗਾਲਾਂ ਖਾਣੀਆਂ ਪੈਂਦੀਆਂ ਕਿ ਤੁਸੀਂ ਟਾਈਮ ਤੇ ਨਹੀਂ ਪਹੁੰਚੇ, ਕਿ ਉਹ ਰਿਸਪੌਂਸੀਬਲ ਨਹੀਂ ਹੁੰਦੇ ਸਾਨੂੰ, ਉਹ ਚਾਹੁੰਦੇ ਕਿ ਟਾਈਮ ਤੇ ਪਹੁੰਚਣ। ਲੇਕਿਨ ਦੇਖਣਾ ਚਾਹੀਦਾ ਆਟੋ ਵਾਲਿਆਂ ਨੂੰ ਵੀ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਕਿ ਪ੍ਰਾਈਵੇਟ ਸੈਕਟਰ 'ਚ ਬਹੁਤ ਜਣੇ ਕੰਮ ਕਰਦੇ ਆ। ਤੇ ਮੈਂ ਚਾਹੁੰਦਾ ਕਿ ਕੁਛ ਨਾ ਜਲਦੀ ਸਰਕਾਰ, ਚੰਡੀਗੜ੍ਹ ਦੀ ਜੋ ਸਰਕਾਰ ਹੈ, ਕੋਈ ਆਟੋ ਵਾਲਿਆਂ ਦੀ ਵੀ ਸਮੱਸਿਆ ਸੁਣਨ ਤੇ ਜਿਹੜੀ ਆਪਣੀ ਆਪਣੀ ਜਨਤਾ ਹੈ, ਪ੍ਰਾਈਵੇਟ ਹੈ, ਉਹਨਾਂ ਦੀ ਸਮੱਸਿਆ ਸੁਣਨ।
ਅੱਛਾ, ਕੀ ਤਰੀਕਾ ਤੁਸੀਂ ਦੂਸਰਾ ਅਪਣਾ ਰਹੇ ਹੋ, ਕਿਉਂਕਿ ਤੁਸੀਂ ਕੰਮ ਤੇ ਤਾਂ ਪਹੁੰਚਣਾ ਜ਼ਰੂਰੀ ਹੁੰਦਾ ਹੈ, ਰੋਜ਼ ਛੁੱਟੀ ਵੀ ਨਹੀਂ ਮਿਲੇਗੀ। ਕਿਹੜੇ ਤਰੀਕੇ ਦੇ ਨਾਲ ਤੁਸੀਂ ਪਹੁੰਚ ਰਹੇ ਹੋ, ਕਿਹੜਾ ਤੁਸੀਂ ਸਾਧਨ ਲੱਭੇ?
ਐਵੇਂ ਜੀ, ਹੁਣ 2 ਘੰਟੇ ਹੁਣ ਮੈਂ ਵੇਟ ਕਰ ਰਿਹਾ, 2 ਘੰਟੇ ਹੋ ਚੁੱਕੇ ਆ ਮੈਨੂੰ ਖੜੇ ਨੂੰ, ਲੇਕਿਨ ਜੇ ਕੋਈ ਨਹੀਂ ਆਇਆ ਫਿਰ ਮੈਂ ਆਪਣੇ ਬੌਸ ਨੂੰ ਆਖੂੰਗਾ ਕਿ ਉੱਥੇ ਕੋਈ ਮੇਰਾ ਫਰੈਂਡ ਹੋ, ਕੋਲੀਗ ਮੈਨੂੰ ਆ ਕੇ ਲੈ ਕੇ ਜਾਂਦਾ ਫਿਰ।
ਜਮਨ ਜੋਤੀ, ਤੁਸੀਂ ਦੇਖਿਆ ਕਿ ਇਸੇ ਤਰੀਕੇ ਦੇ ਨਾਲ ਰੋਜ਼ ਇੱਥੇ ਹੋ ਰਿਹਾ। ਜਿੰਨੇ ਵੀ ਮੁਲਾਜ਼ਮ ਨੇ, ਵਿਦਿਆਰਥੀ ਨੇ, ਸਕੂਲਾਂ ਦੇ ਵਿੱਚ ਪੜਨ ਵਾਲੇ, ਸਭ ਇਸੇ ਤਰੀਕੇ ਨਾਲ ਹੀ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਬੱਸ ਦਾ 2-2 ਘੰਟੇ ਇੰਤਜ਼ਾਰ ਕਰਨਾ ਪੈਂਦਾ। ਜੋ ਬਾਹਰ ਤੋਂ ਲੋਕ ਆਉਂਦੇ ਨੇ mohali ਦੇ ਵਿੱਚ ਦੂਸਰੇ ਸ਼ਹਿਰਾਂ ਤੋਂ, ਉਹਨਾਂ ਨੂੰ ਵੀ ਇੱਕ ਇੱਕ ਦੋ ਦੋ ਘੰਟਾ ਇੰਤਜ਼ਾਰ ਕਰਨਾ ਪੈਂਦਾ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ mohali ਦੇ ਵਿੱਚ ਆਟੋ ਵਾਲਿਆਂ ਦੀ ਹੜਤਾਲ ਚੱਲ ਰਹੀ ਹੈ।